ਕਿਸੇ ਨੇ ਉਹਨਾਂ ਨੂੰ ਕੋਈ ਸਰਟੀਫਿਕੇਟ ਨਹੀਂ ਦਿੱਤਾ ਵੀ ਤੁਸੀਂ ਆਓ ਇੱਥੇ ਨੇਜੇ 'ਚ ਟੋਪੀਆਂ ਫਸਾਓ। ਆਪਾਂ ਗੁਰੂ ਸਾਹਿਬ ਨੇ ਆਪਾਂ ਨੂੰ ਪਿਆਰ ਕਰਨਾ ਸਿਖਾਇਆ, ਇੱਜ਼ਤ ਕਰਨੀ ਸਿਖਾਈ, ਆਪਾਂ ਉਹ ਕਰੀਏ। ਇੱਥੇ ਕਿਸੇ ਨੂੰ ਇੰਨੇ ਜ਼ਿਆਦਾ ਬੰਦਿਆਂ 'ਚ ਮੰਨ ਲਓ ਟੋਪੀ ਲਾਉਂਦੇ ਆ, ਉਹ ਜਲੀਲ ਹੁੰਦਾ ਬੰਦਾ, ਉਹ ਮੁੜ ਕੇ ਸਿੱਖ ਪੰਥ ਵੱਲ ਕਿੱਦਾਂ ਪੋਜ਼ਿਟਿਵ ਹੋ ਜਾਊਗਾ?
ਅਸੀਂ ਸਹਿਜਧਾਰੀ ਹਾਂ, ਸਾਡੇ ਦਾੜੀ ਕੱਟੀ ਗਈ, ਸਾਡੇ ਅੰਦਰ ਸਾਡੇ ਸੀਨੇ 'ਚ ਦਿਲ ਹੈ ਨਹੀਂ, ਸਾਨੂੰ ਸਮਝ ਨਹੀਂ ਆਉਂਦੀ, ਸਾਡੇ ਇਮੋਸ਼ਨਸ ਹੈ ਨਹੀਂ, ਅਸੀਂ ਹਰਟ ਨਹੀਂ ਹੁੰਦੇ।
ਜੋ ਮੈਂ ਤੁਹਾਡੇ ਨਾਲ ਜੱਫੀ ਪਾ ਕੇ ਗੱਲ ਕਰ ਸਕਦਾ ਨਾ, ਉਹ ਮੈਂ ਐਦਾਂ ਕਰਕੇ ਨਹੀਂ ਕਰ ਸਕਦਾ।
ਉਹ ਤਰੀਕੇ ਨਹੀਂ ਕਰ
ਜੋ ਮੈਂ ਉਹਨੂੰ ਕਲਾਵੇ 'ਚ ਲੈ ਕੇ ਦਵਾਂ, ਮਾੜਾ ਜਿਹਾ ਦੋ ਮਿੰਟ ਲਾਵਾਂ ਵੀ ਵੱਡੇ ਭਾਈ ਐਦਾਂ ਨਹੀਂ, ਬੜੀ ਬੜੀ ਵੱਡੀ ਸ਼ਹੀਦੀ ਹੈ, ਐਦਾਂ ਟੋਪੀਆਂ ਨਹੀਂ ਨੇਜੇ 'ਚ ਫਸਾਉਣ ਵਾਲਾ ਕੋਈ। ਅਸੀਂ ਉਹ ਚੀਜ਼ਾਂ ਦੇ ਬਿਲਕੁਲ ਅਗਲੇ ਨਹੀਂ ਆਉਣਗੇ, ਫਿਰ ਕੀ ਕਰੋਗੇ? ਜਦ ਇਹਨੂੰ ਮੈਂ ਕਹੂੰਗਾ ਮੂੰਹ ਤੇ ਦਾੜੀ ਨਹੀਂ, ਤੂੰ ਕੀ ਗੱਲ ਕਰਨੀ ਓਏ, ਉਹ ਗੱਲ ਦਾ ਫਰਕ ਹੈ, ਉਹਨੇ ਮੱਥਾ ਵੀ ਨਹੀਂ ਟੇਕਣਾ। ਮੇਰਾ ਛੋਟਾ ਭਰਾ ਹੈ, ਜੇ ਮੈਂ ਉਹਨੂੰ ਗਾਲ ਕੱਢ ਕੇ ਸਮਝਾਊਂਗਾ ਨਹੀਂ ਸਮਝੂਗਾ, ਜੇ ਉਹਨੂੰ ਮੈਂ ਭਰਾ ਵਾਂਗੂ ਇਤਿਹਾਸ ਦੱਸੂੰਗਾ ਤਾਂ ਉਹ ਚੀਜ਼ ਬਾਰੇ ਗੌਰ ਕਰੂਗਾ। ਨਫ਼ਰਤ ਕਿਸੇ ਵੀ ਚੀਜ਼ ਦਾ ਹੱਲ ਨਹੀਂ ਹੈਗਾ। ਜਿਹੜਾ ਸ਼ਰਧਾ ਨਾਲ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆਇਆ ਉਹ ਸਮਝੂਗਾ ਵੀ ਜ਼ਰੂਰ, ਪਰ ਕਿਸੇ ਨੂੰ ਜਲੀਲ ਕਰਕੇ ਨਹੀਂ।
ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਖੜਿਆ ਹਨੀ ਸੇਠੀ ਤੇ ਬਾਈ ਪ੍ਰਿੰਕਲ ਸਾਡੇ ਨਾਲ ਨੇ। ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ, ਅੱਜ ਤੁਸੀਂ ਇਸ ਧਰਤੀ ਤੇ ਨਤਮਸਤਕ ਹੋਣ ਆਏ ਹੋ, ਕੀ ਸੁਨੇਹਾ ਤੁਹਾਡਾ?
ਜੀ। ਸੁਨੇਹਾ ਮੇਰੇ ਭਰਾਵਾਂ ਨੂੰ ਇਹੀ ਹੈ, ਆਪਾਂ ਇਨਸਾਨੀਅਤ ਦੀ ਸੇਵਾ ਕਰੀਏ। ਜੋ ਛੋਟੇ ਸਾਹਿਬਜ਼ਾਦੇ ਜਾਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪਰਿਵਾਰ ਵਾਰਿਆ ਦੂਜਿਆਂ ਵਾਸਤੇ, ਸਾਡੇ ਵਾਸਤੇ, ਉਹ ਚੀਜ਼ ਦੀ ਕਦਰ ਕਰੀਏ। ਵੈਸੇ ਇੱਥੇ ਇਹ ਗੱਲ ਕਹਿਣ ਵਾਲੀ ਨਹੀਂ, ਹਰੇਕ ਕਮਿਊਨਿਟੀ ਇੱਥੇ ਆਉਂਦੀ ਹੈ, ਹਰੇਕ ਕਮਿਊਨਿਟੀ, ਕੋਈ ਇਕੱਲੇ ਸਿੱਖ ਨਹੀਂ, ਹਿੰਦੂ, ਈਸਾਈ, ਸਾਰੇ ਜੈਨ, ਬੋਧੀ, ਸਾਰੇ ਆਪਣੇ ਬੱਚਿਆਂ ਨੂੰ ਲੈ ਕੇ ਨਤਮਸਤਕ ਹੁੰਦੇ ਨੇ। ਅਸੀਂ ਵੀ ਅੱਜ ਤੀਹ ਸਾਲ ਦੀ ਉਮਰ ਹੋ ਗਈ, ਪਹਿਲਾਂ ਫਾਦਰ ਸਾਹਿਬ ਨਾਲ ਆਉਂਦੇ ਸੀਗੇ, ਅੱਜ ਆਪ ਆਉਂਦੇ, ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ ਆ। ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਆਪਣੇ ਆਲੇ ਦੁਆਲੇ ਵਧੀਆ ਸਤਰਕ ਰਹੋ, ਯਾਨੀ ਕਿ ਜਿਵੇਂ ਗੁਰੂ ਸਾਹਿਬ ਨੇ ਸੇਵਾ 'ਚ ਆਪਣੀ ਜ਼ਿੰਦਗੀ ਲਾਈ ਹੈ, ਤਾਂ ਇੱਕ ਦੂਜੇ ਦੇ ਆਪਾਂ ਕੰਮ ਆਈਏ, ਨਫ਼ਰਤ ਨਾ ਫੈਲਾਈਏ।
ਅੱਛਾ, ਜਿਵੇਂ ਨਫ਼ਰਤ ਦੀ ਤੁਸੀਂ ਗੱਲ ਕਰੀ ਹੈ ਕਿ ਗੁਰੂ ਸਾਹਿਬ ਨੇ ਕਿਹਾ ਇੱਕ ਸਹਿਜ ਹੋਣਾ, ਇੱਕ ਨਿਮਰ ਹੋਣਾ, ਮਨ ਨੀਵਾਂ ਮੱਤ ਉੱਚੀ ਦੀ ਗੱਲ ਕੀਤੀ ਹੈ।
ਜੀ। ਜੀ, ਬਿਲਕੁਲ ਜੀ,
ਜਿਵੇਂ ਮੈਂ ਪਿੱਛੇ ਦੇਖ ਰਿਹਾ ਸੀਗਾ ਕਿ ਜਿਹੜੇ ਲੋਕ ਆ ਰਹੇ ਨੇ ਜਾਂ ਨੌਜਵਾਨ ਆ ਰਹੇ ਨੇ, ਕਿਸੇ ਨੇ ਟੋਪੀ ਲਈ ਹੋਈ ਆ ਠੰਡ ਤੋਂ ਬਚਣ ਲਈ, ਤਾਂ ਟੋਪੀ ਨੂੰ ਬਰਸੇ ਦੇ ਵਿੱਚ ਫਸਾ ਕੇ ਡਰਾਇਆ ਜਾ ਰਿਹਾ।
ਜੀ ਜੀ, ਹਾਂ,
ਤੁਹਾਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਅਸੀਂ ਬਚਾ ਸਕਦੇ ਹਾਂ, ਇਹ ਨਫ਼ਰਤ ਨਹੀਂ ਪੈਦਾ ਕੀਤੀ ਜਾ ਰਹੀ?
ਨਹੀਂ, ਜੋ ਮੈਂ ਤੁਹਾਡੇ ਨਾਲ ਜੱਫੀ ਪਾ ਕੇ ਗੱਲ ਕਰ ਸਕਦਾ ਨਾ, ਉਹ ਮੈਂ ਐਦਾਂ ਕਰਕੇ ਨਹੀਂ ਕਰ ਸਕਦਾ।
ਉਹ ਤਰੀਕੇ ਨਹੀਂ ਕਰ ਸਕਦੇ।
ਜੋ ਮੈਂ ਉਹਨੂੰ ਕਲਾਵੇ 'ਚ ਲੈ ਕੇ ਦਵਾਂ, ਮਾੜਾ ਜਿਹਾ ਦੋ ਮਿੰਟ ਲਾਵਾਂ ਵੀ ਵੱਡੇ ਭਾਈ ਐਦਾਂ ਨਹੀਂ, ਬੜੀ ਬੜੀ ਵੱਡੀ ਸ਼ਹੀਦੀ ਹੈ, ਐਦਾਂ ਟੋਪੀਆਂ ਨਹੀਂ ਨੇਜੇ 'ਚ ਫਸਾਉਣ ਵਾਲਾ ਕੋਈ। ਅਸੀਂ ਉਹ ਚੀਜ਼ਾਂ ਦੇ ਬਿਲਕੁਲ ਅਗਲੇ ਨਹੀਂ ਆਉਣਗੇ, ਫਿਰ ਕੀ ਕਰੋਗੇ?
ਹੂੰ
ਮੇਰਾ ਛੋਟਾ ਭਰਾ ਹੈ, ਜੇ ਮੈਂ ਉਹਨੂੰ ਗਾਲ ਕੱਢ ਕੇ ਸਮਝਾਊਂਗਾ ਨਹੀਂ ਸਮਝੂਗਾ, ਜੇ ਉਹਨੂੰ ਮੈਂ ਭਰਾ ਵਾਂਗੂ ਇਤਿਹਾਸ ਦੱਸੂੰਗਾ ਤਾਂ ਉਹ ਚੀਜ਼ ਬਾਰੇ ਗੌਰ ਕਰੂਗਾ। ਨਫ਼ਰਤ ਕਿਸੇ ਵੀ ਚੀਜ਼ ਦਾ ਹੱਲ ਨਹੀਂ ਹੈਗਾ। ਆਪਾਂ ਗੁਰੂ ਸਾਹਿਬ ਨੇ ਆਪਾਂ ਨੂੰ ਪਿਆਰ ਕਰਨਾ ਸਿਖਾਇਆ, ਇੱਜ਼ਤ ਕਰਨੀ ਸਿਖਾਈ, ਆਪਾਂ ਉਹ ਕਰੀਏ। ਇੱਥੇ ਕਿਸੇ ਨੂੰ ਇੰਨੇ ਜ਼ਿਆਦਾ ਬੰਦਿਆਂ 'ਚ ਮੰਨ ਲਓ ਟੋਪੀ ਲਾਉਂਦੇ ਆ, ਉਹ ਜਲੀਲ ਹੁੰਦਾ ਬੰਦਾ, ਉਹ ਮੁੜ ਕੇ ਸਿੱਖ ਪੰਥ ਵੱਲ ਕਿੱਦਾਂ ਪੋਜ਼ਿਟਿਵ ਹੋ ਜਾਊਗਾ?
ਸੋ ਇਹ ਚੀਜ਼ਾਂ ਗਲਤ ਨੇ।
ਮਤਲਬ ਆਪਾਂ ਤੋੜਨ ਦੀ ਗੱਲ ਜ਼ਿਆਦਾ ਕਰ ਰਹੇ ਹਾਂ, ਇੱਕ ਬੰਦੇ ਦੇ ਕਾਰਨ ਕਰਕੇ ਸਾਰੇ ਬਦਨਾਮ ਹੋ ਜਾਂਦੇ ਨੇ।
ਇਹ ਇਹ ਕਿਸੇ ਨੇ ਉਹਨਾਂ ਨੂੰ ਕੋਈ ਸਰਟੀਫਿਕੇਟ ਨਹੀਂ ਦਿੱਤਾ ਵੀ ਤੁਸੀਂ ਆਓ ਇੱਥੇ ਨੇਜੇ 'ਚ ਟੋਪੀਆਂ ਫਸਾਓ। ਸਮਝਾਉਣ ਦਾ ਤਰੀਕਾ ਹੈ। ਜੇ ਤੁਸੀਂ ਕਿਸੇ ਜਥੇਬੰਦੀ ਨਾਲ ਜੁੜੇ ਹੋਏ ਹੋ, ਉਹ ਵੀਰੇ ਨੂੰ ਫਤਿਹ ਬੁਲਾ ਕੇ ਸਾਈਡ ਤੇ ਬੁਲਾਓ, ਸਮਝਾਓ, ਉਹ ਜ਼ਰੂਰ ਸਮਝੂਗਾ। ਜਿਹੜਾ ਸ਼ਰਧਾ ਨਾਲ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆਇਆ, ਉਹ ਸਮਝੂਗਾ ਵੀ ਜ਼ਰੂਰ, ਪਰ ਕਿਸੇ ਨੂੰ ਜਲੀਲ ਕਰਕੇ ਨਹੀਂ।
ਹੂੰ ਅੱਛਾ, ਜਿਵੇਂ ਇਹ ਹੋ ਜਾਂਦਾ ਅਕਸਰ, ਜਿਵੇਂ ਰੇਸਾਂ ਲੱਗਦੀਆਂ ਨੇ ਕਈ ਵਾਰੀ, ਜਿਵੇਂ ਦੂਰੋਂ ਸੰਗਤ ਆਉਂਦੀ ਆ, ਨੌਜਵਾਨ ਮੁੰਡੇ ਆਉਂਦੇ ਨੇ, ਆ ਕੱਲ ਪਰਸੋਂ ਦੀ ਇੱਕ ਵੀਡੀਓ, ਟਰੈਕਟਰ ਭਜਾ ਰਹੇ ਨੇ, ਇਹ ਹੋ ਇਹ ਨਹੀਂ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ ਵੀ ਨਹੀਂ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ। ਕਿੰਨੀ ਵੱਡੀ ਸ਼ਹਾਦਤ ਹੈ, ਦੇਖੋ ਪੈਰ ਰੱਖਣ ਨੂੰ ਇੱਥੇ ਜਗ੍ਹਾ ਨਹੀਂ ਹੈਗੀ। ਉਹ ਚੀਜ਼ ਨੂੰ ਅੱਗੇ ਆਪਾਂ ਲੈ ਕੇ ਜਾਈਏ, ਆਪਣੀ ਸਿੱਖੀ ਨੂੰ ਅੱਗੇ ਲੈ ਕੇ ਜਾਈਏ। ਚਲੋ ਸਹਿਜਧਾਰੀ ਹੋਣਾ, ਗੁਰਸਿੱਖ ਹੋਣਾ ਨਾ ਹੋਣਾ ਇੱਕ ਇਨਸਾਨੀਅਤ ਹੈ, ਇੱਕ ਸ਼ਰਧਾ ਦੇ ਹਿਸਾਬ ਨਾਲ ਆਪਾਂ ਇੱਥੇ ਆਨੇ ਆ। ਸੋ ਉਹ ਚੀਜ਼ਾਂ ਨੂੰ ਕੈਰੀ ਔਨ ਕਰਨਾ ਚਾਹੀਦਾ। ਬਾਕੀ ਤੁਸੀਂ ਭਾਜੀ ਹੋਣਾ ਨਾ।
ਬਾਈ ਪ੍ਰਿੰਕਲ, ਜਿਵੇਂ ਸਾਰੇ ਧਰਮਾਂ ਦੇ ਸਤਿਕਾਰ ਦੀ ਗੱਲ, ਤੁਸੀਂ ਅੱਗੇ ਜਾਓਗੇ ਦੋ ਤਿੰਨ ਕਿਲੋਮੀਟਰ ਤੁਸੀਂ ਪਿੱਛੋਂ ਅੱਗੇ ਪਹੁੰਚਣਾ ਹੈਗਾ, ਮੁਸਲਿਮ ਭਾਈਚਾਰਾ ਵੀ ਉੱਥੇ ਬੈਠਾ ਹੈਗਾ, ਤਾਂ ਸਾਡੇ ਗੁਰੂ ਸਾਹਿਬ ਨੇ ਸਾਰੇ ਧਰਮਾਂ ਦਾ ਸਤਿਕਾਰ, ਹਰਿਮੰਦਰ ਸਾਹਿਬ ਜਾਂਦੇ ਹਾਂ ਤਾਂ ਚਾਰ ਦਰਵਾਜ਼ੇ ਨੇ ਕਿ ਕਿਸੇ ਧਰਮ ਦਾ ਬੰਦਾ ਇੱਥੇ ਆ ਸਕਦਾ ਹੈ, ਲੰਗਰ ਖਾ ਸਕਦਾ ਹੈ ਤੇ ਵਿਚਾਰ ਕਰ ਸਕਦਾ, ਵਿਚਾਰ ਨੂੰ ਪਹਿਲ ਦਿੱਤੀ ਹੈ।
ਹਾਂ,
ਬਾਈ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਕੌਣ ਬਣ ਜੋ? ਕਹਿੰਦੇ ਸੱਤ ਵਾਰ ਕੇ ਕਹਿਣਾ ਭਾਣਾ ਮੀਠਾ ਲਾਗੇ ਤੇਰਾ, ਸਰਬੰਸ ਦਾਨੀਆਂ ਵੇ ਦੇਣਾ ਕੌਣ ਦਊਗਾ ਤੇਰਾ।
ਦੇਣਾ ਕੌਣ ਦਊਗਾ ਤੇਰਾ
ਸਵੇਰੇ ਮੈਂ ਪੰਜ ਵਜੇ ਉੱਠਿਆ, ਇੱਕ ਵੀਡੀਓ ਕਲਿੱਪ ਚੱਲ ਰਹੀ ਸੀਗੀ ਬਈ ਦਾਦੀ ਤੋਂ ਪੋਤੇ ਵਿਛੜ ਗਏ, ਉਹ ਦੇਖ ਕੇ ਅੱਧਾ ਪੌਣਾ ਘੰਟਾ ਰੋਂਦੇ ਰਹੇ।
ਮਾਤਾ ਜੀ ਦੀ।
ਅਸੀਂ ਗੱਲ ਕਰਦੇ ਹਾਂ ਨਾ ਧਰਮ ਦੀ, ਅਸੀਂ ਸਹਿਜਧਾਰੀ ਹਾਂ, ਸਾਡੇ ਦਾੜੀ ਕੱਟੀ ਗਈ, ਸਾਡੇ ਅੰਦਰ ਸਾਡੇ ਸੀਨੇ 'ਚ ਦਿਲ ਹੈ ਨਹੀਂ, ਸਾਨੂੰ ਸਮਝ ਨਹੀਂ ਆਉਂਦੀ, ਸਾਡੇ ਇਮੋਸ਼ਨਸ ਹੈ ਨਹੀਂ, ਅਸੀਂ ਹਰਟ ਨਹੀਂ ਹੁੰਦੇ। ਤੁਸੀਂ ਦੇਖੋ ਇੱਥੇ ਤੁਹਾਨੂੰ ਜ਼ਿਆਦਾਤਰ ਹਿੰਦੂ ਵੀਰ ਵੀ ਨਜ਼ਰ ਆ ਰਹੇ ਨੇ, ਉਹਨਾਂ ਦੇ ਅੰਦਰ ਵੀ ਦਿਲ ਆ। ਜਿਹੜੀ ਇੰਨੀ ਵੱਡੀ ਕੁਰਬਾਨੀ ਸਾਡੇ ਗੁਰੂ ਸਾਹਿਬ ਦੇ ਚਾਰ ਸਾਹਿਬਜ਼ਾਦਿਆਂ ਨੇ ਸ਼ਹੀਦੀ ਦੇ ਦਿੱਤੀ, ਇਸ ਤੋਂ ਵੱਡਾ ਕੀ ਹੋ ਸਕਦਾ? ਸੋ ਇਹਨਾਂ ਦਿਨਾਂ ਦੇ ਵਿੱਚ ਗੁਰੂ ਸਾਹਿਬ ਦੀ ਗੁਰੂ ਬਾਣੀ ਦਾ ਜਾਪ ਕਰਨਾ ਚਾਹੀਦਾ। ਮੈਂ ਕਹਿੰਦਾ ਵਾਦ ਵਿਵਾਦ ਤੋਂ ਦੂਰ ਰਹਿਣਾ ਚਾਹੀਦਾ। ਪਿਛਲੇ ਦਿਨੀ ਕੋਈ ਇੱਦਾਂ ਦਾ ਸਾਡੇ ਨਾਲ ਵੀ ਵਾਦ ਵਿਵਾਦ ਜੁੜਿਆ, ਪਰ ਅਸੀਂ ਸਾਇਲੈਂਟ ਆ। ਅਸੀਂ ਕਿਹਾ ਵੀ ਸ਼ਹੀਦੀ ਦਿਹਾੜੇ ਖਤਮ ਹੋ ਜਾਣ, ਉਦੋਂ ਬਾਅਦ ਗੱਲ ਕਰਾਂਗੇ ਜਿਹੜੀ ਕਰਨੀ ਆ।
ਅਸੀਂ ਉਸ ਤੋਂ ਬਾਅਦ ਦੇਖਾਂਗੇ।
ਘਰਾਂ ਦੇ ਵਿੱਚ ਮਾਵਾਂ ਦੇ ਚਿਹਰਿਆਂ ਦੇ ਉੱਤੇ ਜੋ ਮਤਲਬ ਇਸ ਟਾਈਮ ਹੈ ਨਾ ਬਈ ਇਹ ਦਿਨ ਹੀ ਮਾਯੂਸੀ ਦੇ ਚੱਲਦੇ ਪਏ ਆ।
ਮਾਯੂਸੀ ਹੈ ਹੱਲੇ ਤੱਕ ਸੁਣਦੇ ਆ ਸਾਡੇ ਪਰਿਵਾਰਾਂ ਦੇ ਵਿੱਚ।
ਤੁਸੀਂ ਦੇਖੋ ਪੰਜ ਕਿਲੋਮੀਟਰ ਤੋਂ ਜਾਮ ਲੱਗਿਆ ਪਿਆ, ਲੋਕ ਆ ਰਹੇ ਨੇ, ਜਾ ਰਹੇ ਨੇ। ਹਾਂ, ਪੰਜ ਸੱਤ ਪਰਸੈਂਟ ਤਮਾਸ਼ਬੀਨ ਲੋਕ ਨੇ, ਜਿੱਦਾਂ ਤੁਸੀਂ ਗੱਲ ਕੀਤੀ ਹੁੱਲੜਬਾਜੀ ਵਾਲੇ ਲੋਕ ਆ।
ਹਾਂ ਬਿਲਕੁਲ,
ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਾਂਗੇ ਵੀ ਪ੍ਰਮਾਤਮਾ ਉਹਨਾਂ ਨੂੰ ਵੀ ਸਮੱਤ ਬਖਸ਼, ਕਿਉਂਕਿ ਅੱਜ ਤੋਂ ਦਸ ਸਾਲ ਪਹਿਲਾਂ ਜਦੋਂ ਅਸੀਂ ਇੱਥੇ ਆਉਂਦੇ ਸੀ ਨਾ, ਅਸੀਂ ਵੀ ਰਸਤੇ 'ਚ ਥੋੜ੍ਹੀ ਬਹੁਤ ਹੁੱਲੜਬਾਜੀ ਕਰਦੇ ਆਉਂਦੇ ਸੀ। ਜਿਵੇਂ ਜਿਵੇਂ ਮੈਚੁਰ ਹੁੰਦੇ ਗਏ, ਜਿਵੇਂ ਜਿਵੇਂ ਸਮਝ ਆਉਂਦੀ ਰਹੀ, ਬੜਾ ਸੀਨੇ ਦੇ ਵਿੱਚ ਦਰਦ ਲੈ ਕੇ ਅਸੀਂ ਇੱਥੇ ਆਏ ਹਾਂ। ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਾਂਗੇ ਵੀ ਇਹੋ ਜਿਹਾ ਮਾੜਾ ਸਮਾਂ ਕਿਸੇ ਦੇ ਪਰਿਵਾਰ ਤੇ ਕਦੀ ਵੀ ਨਾ।
ਜਿਵੇਂ ਬਾਈ ਤੁਹਾਨੂੰ ਲੋਕ ਬਹੁਤ ਦੇਖਦੇ ਨੇ, ਤਾਂ ਤੁਸੀਂ ਜਿਵੇਂ ਇੱਕ ਸੁਨੇਹਾ ਵੀ ਲਾਓ ਜਿਹੜੇ ਜਿਨ੍ਹਾਂ ਬਾਰੇ ਆਪਾਂ ਗੱਲ ਕਰਦੇ ਹਾਂ ਕਿ ਵੀ ਇਸ ਤਰ੍ਹਾਂ ਨਾ ਹੋਵੇ। ਇੱਕ ਲੜਕੀ ਮੈਨੂੰ ਹੁਣੇ ਹੁਣੇ ਮਿਲੀ, ਉਹ ਕਹਿੰਦੀ ਹੈ ਕਿ ਮੈਨੂੰ ਇਹ ਮਹਿਸੂਸ ਹੁੰਦਾ ਕਿ ਵੀ ਔਰਤਾਂ ਬਹੁਤ ਘੱਟ ਪਹੁੰਚਦੀਆਂ, ਕਾਰਨ ਕੀ ਹੈ?
ਮੈਨੂੰ ਵੀ ਮੈਨੂੰ ਵੀ ਇਹ ਹੈ ਤਾਂ ਸ਼ਹੀਦੀ ਦਿਵਸ ਹੈ, ਮਤਲਬ ਨਹੀਂ ਜੋ ਤੁਸੀਂ ਕਹਿ ਰਹੇ ਹੋ ਬਿਲਕੁਲ ਸੱਚ ਹੈ, ਕਈ ਗੱਲਾਂ ਔਨ ਰਿਕਾਰਡ ਨਹੀਂ ਕਰਨੀਆਂ ਚਾਹੀਦੀਆਂ ਹਨਾ।
ਨਹੀਂ ਹੋਣੀ ਚਾਹੀਦੀ,
ਮਤਲਬ ਇਦਾਂ ਦਾ ਸੇਫ ਅਗਲੇ ਨੂੰ ਫੀਲ ਹੋਣਾ ਚਾਹੀਦਾ ਵੀ ਸਾਰੀਆਂ ਧੀਆਂ ਭੈਣਾਂ ਨੇ ਈਜ਼ੀਲੀ ਆ ਸਕਦੀਆਂ ਨੇ, ਪਰ ਐਵੇਂ ਦਾ ਸੀਰੀਅਸਲੀ ਮਾਹੌਲ ਥੋੜਾ ਜਿਹਾ ਘੱਟ ਦੇਖਣ ਨੂੰ ਮਿਲਦਾ, ਕਿਉਂਕਿ ਹੁੱਲੜਬਾਜੀ ਹੈ, ਹਾਰਨ ਹੈ ਹਨਾ, ਉਹ ਚੀਜ਼ਾਂ ਰੋਕਣੀਆਂ
ਆ ਸਕ ਹੂੰ
ਬੰਦ ਹੋਣੀ ਹੈ।
ਚਾਹੀਦੀਆਂ। ਅਸੀਂ ਵੀ ਕੀਤੀਆਂ, ਅਸੀਂ ਨਹੀਂ ਕਹਿੰਦੇ ਕੋਈ ਅਸੀਂ ਦੁੱਧ ਧੋਤੇ, ਪਰ ਜੇ ਅੱਜ ਅਕਲ ਆਈ ਆਪਣੇ ਭਰਾਵਾਂ ਨੂੰ ਦੇਣ ਜੋਗੇ ਹੈਗੇ ਆ ਵੀ ਆਪਾਂ ਤੇ ਸ਼ਰਧਾ ਦੇ ਹਿਸਾਬ ਨਾਲ ਆਈਏ। ਬਹੁਤ ਵੱਡੀ ਕੁਰਬਾਨੀ ਹੈ। ਮੈਂ ਕਹਿੰਦਾ ਵੀ ਆਹ ਦਸ ਦਿਨ ਇੱਕੀ ਤੋਂ ਲੈ ਕੇ ਤੀਹ ਤੱਕ ਕੋਈ ਹੀ ਬੰਦਾ ਹੋਊਗਾ ਜਿਹੜਾ ਖੁਸ਼ ਜਾਂ ਮਤਲਬ ਕੋਈ ਇਦਾਂ ਕਰੇ ਵੀ ਨੱਚਣ ਗਾਣ ਨੂੰ ਦਿਲ ਕਰੇ ਜਾਂ ਗਾਣੇ ਸੁਣਨ ਨੂੰ, ਸ਼ਾਇਦ ਹੀ ਕੋਈ ਹੋਊਗਾ ਕਿਸੇ ਵੀ ਕਮਿਊਨਿਟੀ ਨਾਲ। ਆਪਣਾ ਪੰਜਾਬ ਭਾਈਚਾਰਕ ਦੀ ਸਾਂਝ ਹੈ, ਇੱਥੇ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਇਕੱਠੇ ਨੇ। ਹੁਣ ਇਹਦਾ 'ਚ ਤੁਸੀਂ ਇਕੱਲੇ ਸਿੱਖ ਤੋਂ ਨਹੀਂ ਜੱਜ ਕਰ ਸਕਦੇ ਹੋ, ਠੀਕ ਹੈ। ਬਾਕੀ ਇੱਕ ਕਹਿਣ ਦਾ ਤਰੀਕਾ ਹੈ, ਮੇਰਾ ਵੱਡਾ ਭਰਾ ਪ੍ਰਿੰਕਲ ਹੈ, ਇਹਨੇ ਦਾੜੀ ਨਹੀਂ ਰੱਖੀ ਹੋਈ, ਠੀਕ ਹੈ। ਜਦੋਂ ਇਹਨੂੰ ਅਸੀਂ ਜੱਫੀ ਪਾ ਕੇ ਕਵਾਂਗੇ ਨਾ ਯਾਰ ਅੱਜ ਅਰਦਾਸ ਕਰਕੇ ਜਾਈ, ਸੋਚੂਗਾ ਤਾਂ ਸਹੀ। ਜਦ ਇਹਨੂੰ ਮੈਂ ਕਹੂੰਗਾ ਮੂੰਹ ਤੇ ਦਾੜੀ ਨਹੀਂ, ਤੂੰ ਕੀ ਗੱਲ ਕਰਨੀ ਓਏ, ਉਹ ਗੱਲ ਦਾ ਫਰਕ ਹੈ, ਉਹਨੇ ਮੱਥਾ ਵੀ ਨਹੀਂ ਟੇਕਣਾ, ਭਾਵਨਾਵਾਂ ਹਰਟ ਹੋ ਜਾਂਦੀਆਂ ਨਾ।
ਹੂੰ ਬਿਲਕੁਲ
ਅੱਜ ਮੈਂ ਉਹਨੂੰ ਕਹੂੰਗਾ ਤੂੰ ਗੁਰੂ ਸਾਹਿਬ ਅੱਗੇ ਅਰਦਾਸ ਕਰਕੇ ਜਾਈਂ ਵੀ ਅਗਲੀ ਵਾਰ ਆਪਾਂ ਦਾੜੀ ਰੱਖਾਂਗੇ, ਠੀਕ ਹੈ, ਕੋਸ਼ਿਸ਼ ਤਾਂ ਕਰਾਂਗੇ। ਜਦ ਮੈਂ ਉਹਨੂੰ ਕਹਾਂਗਾ ਯਾਰ ਤੂੰ ਕੀ ਗੱਲ ਕਰਨੀ, ਤੂੰ ਕੀ ਸਮਝਾਏਂਗਾ, ਤੂੰ ਤਾਂ ਆਪ ਨਹੀਂ ਰੱਖੀ ਹੋਈ, ਹਨਾ। ਗੱਲ ਨੈਗੇਟਿਵਿਟੀ ਬਹੁਤ ਛੇਤੀ ਫੈਲਦੀ ਹੈ। ਮਹਾਰਾਜ ਕਿਰਪਾ ਕਰਨ ਸਾਡੇ 'ਚ ਭਾਈਚਾਰਾ ਕਾਇਮ ਰੱਖੇ ਤੇ ਜਿਹੜੇ ਨਵੇਂ ਮੁੰਡੇ ਵੀ ਨੇ ਸਾਡੇ ਭਰਾ ਨੇ, ਉਹ ਇੱਥੇ ਇੱਕ ਪੋਜ਼ਿਟਿਵ ਮਾਹੌਲ ਬਣਾਉਣ।
ਨੈਗੇਟਿਵਿਟੀ ਤੋਂ ਦੂਰ ਰਹੋ।
ਜੀ। ਵਾਹਿਗੁਰੂ ਜੀ ਜੀ ਜੀ
ਤੁਹਾਡੇ ਤੁਹਾਡੇ ਚੈਨਲ ਰਾਹੀਂ ਖਾਸ ਤੌਰ ਤੇ ਸਾਡੇ ਦੋਨਾਂ ਭਰਾਵਾਂ ਵੱਲੋਂ ਇੱਕ ਅਸੀਂ ਮੈਸੇਜ ਦਿੰਨੇ ਆ ਤੁਹਾਨੂੰ, ਜਿੱਥੇ ਵੀ ਕੋਈ ਧੀ ਭੈਣ, ਇੱਕ ਇਕੱਲਾ ਮੈਸੇਜ ਸਿੱਖ ਕੌਮ ਨੂੰ ਨਹੀਂ ਹੈ, ਕਿਸੇ ਵੀ ਕਮਿਊਨਿਟੀ ਨਾਲ ਕੋਈ ਸੰਬੰਧ ਰੱਖਦਾ, ਤੁਹਾਨੂੰ ਕੋਈ ਲੇਡੀਜ਼, ਕੋਈ ਸਾਡੀ ਧੀ ਭੈਣ ਮਿਲੇ, ਗੱਡੀ ਰੋਕ ਕੇ ਉਹਨੂੰ ਰਸਤਾ ਦਿਓ।
ਕੱਟਿਆ ਗਿਆ ਪਰਚਾ ਉਹਦੇ 'ਚ ਬਸ ਲੱਗਿਆ ਅੱਜ ਆਇਆ ਬਸ ਦੋ ਤਿੰਨ ਦਿਨ ਹੋ ਗਈ ਹੋ ਗਈ। ਸ਼ਹੀਦੀ ਦਿਵਸ ਤੋਂ ਬਾਅਦ ਆਪਾਂ ਇਕੱਠ ਰੱਖਾਂਗੇ, ਵੀਡੀਓ ਪਾਵਾਂਗੇ, ਬੱਚਿਆਂ ਕਰਕੇ ਨਹੀਂ ਰੱਖਿਆ। ਹੋਰ ਠੀਕ ਆ,
ਕਿੱਥੇ ਤੁਹਾਨੂੰ ਇੱਦਾਂ ਇਕੱਠ ਦੇ ਵਿੱਚ ਜਾਂ ਮੇਲਿਆਂ ਦੇ ਵਿੱਚ, ਕਿਤੇ ਸਭਾ ਦੇ ਵਿੱਚ ਤੁਹਾਨੂੰ ਮਿਲਣ, ਉਹਨਾਂ ਨੂੰ ਪਹਿਲ ਦਿਓ, ਤਾਂ ਜੋ ਸਾਡੀਆਂ ਧੀਆਂ ਭੈਣਾਂ ਇਹ ਮੈਸੇਜ ਦੇਣ ਕਿ ਸਾਡੀ ਪੰਜਾਬੀ, ਸਾਡੇ ਪੰਜਾਬੀਆਂ ਵਰਗਾ ਕੋਈ ਵੀ ਨਹੀਂ।
thank
ਸੋ ਉਹਨਾਂ ਦਾ ਸਤਿਕਾਰ ਕਰੋ। ਜੇ ਜੇ ਤੁਸੀਂ ਉਹਨਾਂ ਦਾ ਸਤਿਕਾਰ ਕਰੋਗੇ, ਲੋਕ ਤੁਹਾਡੀਆਂ ਧੀਆਂ ਭੈਣਾਂ ਦਾ ਕਰਨਗੇ।
ਵੀ ਸਤਿਕਾਰ
ਕਿਸੇ ਧੀ ਭੈਣ ਨੂੰ ਦੁੱਖ ਓਨਾ ਕੁ ਦਿਓ ਜਿੰਨਾ ਕੁ ਤੁਸੀਂ ਆਪਦੀ ਧੀ ਭੈਣ ਤੇ ਬਰਦਾਸ਼ਤ ਕਰ ਸਕੋ।
ਤੁਸੀਂ ਆਪਣੇ ਤੇ ਹੰਢਾ ਸਕਦੇ ਹੋ।
ਜੀ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।